ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਇਸ ਚੈਨਲ ਵਿੱਚ ਸਭ ਤੋਂ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸ਼ਰਵਣ ਕਰਦੇ ਰਹੇ ਹਾਂ ਤੇ ਉਸ ਤੋਂ ਬਾਅਦ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਸਮੇਂ ਦੇ ਸਿੱਖਾਂ ਦੀ ਆਪਾਂ ਸਾਖੀਆਂ ਸਰਵਣ ਕੀਤੀਆਂ। ਅੱਜ ਤੋਂ ਆਪਾਂ ਸਰਵਣ ਕਰਨ ਜਾ ਰਹੇ ਹਾਂ Suraj Parkash Granth ਆਧਾਰਿਤ ਸ੍ਰੀ ਗੁਰੂ ਅੰਗਦ ਦੇਵ ਜੀ ਦੀਆਂ ਸਾਖੀਆਂ। ਇਸ ਤੋਂ ਪਹਿਲਾਂ ਜੋ ਕਿ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਸਾਖੀਆਂ ਸਰਵਣ ਕਰ ਰਹੇ ਹਾਂ, ਉਹਨਾਂ ਸਾਖੀਆਂ ਨੂੰ ਆਪਾਂ ਹਰ ਬੁੱਧਵਾਰ ਵਾਲੇ ਦਿਨ ਇੱਕ ਸਾਖੀ ਲੈ ਕੇ ਆਪ ਦੇ ਸਨਮੁਖ ਹਾਜ਼ਰ ਹੋਇਆ ਕਰਾਂਗੇ। ਤੇ ਅੱਜ ਤੋਂ ਸਰਵਣ ਕਰੋ ਨਾਲ ਹੀ ਸ੍ਰੀ ਗੁਰੂ ਅੰਗਦ ਦੇਵ ਜੀ ਦੀਆਂ ਸਾਖੀਆਂ ਅਤੇ ਸਮੇਂ-ਸਮੇਂ ਤੇ ਜੋ ਦਿਹਾੜੇ ਹੋਣਗੇ, ਉਹਨਾਂ ਦੇ ਅਕੋਰਡਿੰਗ ਆਪਾਂ ਵਿੱਚ ਸਾਖੀਆਂ ਸਰਵਣ ਕਰਦੇ ਰਹਾਂਗੇ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਜੀਵਨ ਵਿੱਚ ਜਾਂ ਵੰਸ਼ਾਵਲੀ ਬਾਰੇ ਆਪਾਂ ਅੱਜ ਸਿਰਫ ਸੰਖੇਪ ਜਾਣਕਾਰੀ ਲਵਾਂਗੇ ਤੇ ਕੱਲ੍ਹ ਤੋਂ ਫਿਰ ਸੀਰੀਅਲ ਵਾਈਜ਼ ਸਾਖੀਆਂ ਸਰਵਣ ਕਰਾਂਗੇ। ਸ੍ਰੀ ਗੁਰੂ ਅੰਗਦ ਦੇਵ ਜੀ ਦਾ ਅਵਤਾਰ ਵਿਸਾਖ 5 ਸੰਮਤ 1561, ਵਿਸਾਖ ਵਦੀ 1, ਮੱਤੇ ਦੀ ਸਰਾਂ, ਤਹਿਸੀਲ ਮੁਕਤਸਰ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੋਇਆ। ਆਪ ਜੀ ਦੇ ਮਾਤਾ ਪਿਤਾ ਮਾਤਾ ਦਇਆ ਕੌਰ ਸਭਰਾਈ ਅਤੇ ਪਿਤਾ ਭਾਈ ਫੇਰੂਮਲ ਜੀ ਸਨ। ਆਪ ਜੀ ਦਾ ਵਿਆਹ ਸ੍ਰੀ ਦੇਵੀ ਚੰਦ ਦੀ ਸਪੁੱਤਰੀ ਸ੍ਰੀ ਖੀਵੀ ਜੀ ਨਾਲ ਪਿੰਡ ਸੰਘਰ, ਖਡੂਰ ਸਾਹਿਬ ਦੇ ਨੇੜੇ, ਤਹਿਸੀਲ ਤਰਨਤਾਰਨ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਹੋਇਆ। ਤੇ ਆਪ ਜੀ ਦੀ ਸੰਤਾਨ ਵਿੱਚ ਆਪ ਦੇ ਦੋ ਪੁੱਤਰ ਸ੍ਰੀ ਦਾਤੂ ਜੀ ਅਤੇ ਸ੍ਰੀ ਦਾਸੂ ਜੀ ਅਤੇ ਦੋ ਸਪੁੱਤਰੀਆਂ ਬੀਬੀ ਅਮਰੋ ਜੀ ਅਤੇ ਬੀਬੀ ਅਨੋਖੀ ਜੀ ਹਨ। ਆਪ ਜੀ ਨੂੰ ਗੁਰੂ ਸਾਹਿਬ ਨਾਲ ਮਿਲਾਪ ਕਰਤਾਰਪੁਰ ਵਿੱਚ ਸੰਮਤ 1589 ਵਿੱਚ ਹੋਇਆ। ਆਪ ਜੀ ਨੂੰ ਗੁਰਿਆਈ ਮਿਲਦੀ ਹੈ ਹਾੜ ਵਦੀ 13, ਮਿਤੀ 17 ਹਾੜ ਸੰਮਤ 1596। ਗੁਰਿਆਈ ਆਰੰਭ ਹੋਣ ਦਾ ਸਮਾਂ।